ਨੇ ਤਾਂ ਆਹ ਟਰੈਕਟਰ ਦੀ ਰੀਲ ਆ ਜਿਹੜੀ, ਉਹ ਬੜੀ ਚੱਲੀ ਸੀਗੀ, ਬਹੁਤ ਜ਼ਿਆਦਾ ਚੱਲੀ ਸੀ। ਬਲੌਗਰਾਂ ਦੇ ਵਿੱਚ ਨਾਮ ਮੁੰਡੇ ਦਾ ਕਹਿੰਦੇ ਕਾਫੀ ਅਪ ਲੈਵਲ ਤੇ ਜੇ ਆਪਾਂ ਗੱਲ ਕਰੀਏ। ਆਓ ਸਾਹਮਣੇ ਜੁੜਦਾ, ਲਓ ਜੈਕਾਰੇ ਦੇ ਨਾਲ ਜਿਹੜੀ ਰਵਾਨਗੀ ਹੋਣੀ ਆ। ਆਨੰਦਪੁਰੀਆ ਜੋਨਾ ਜੁੜਿਆ ਹੋਇਆ ਮੇਰੇ ਵੀਰੋ, ਆਨੰਦਪੁਰੀਆ ਜੋਨੇ ਦਾ ਬਹੁਤ ਬਹੁਤ ਧੰਨਵਾਦ ਆ। ਪਰ ਦੂਜੇ ਬੰਨੇ ਦੇਖੀਏ, ਆਹ ਟਰੈਕਟਰ ਕਹਿੰਦੇ ਜੈਕਾਰੇ ਦੀ ਰਵਾਨਗੀ ਦੇ ਨਾਲ ਅੱਗੇ ਵੱਲ ਵਧੇਗਾ ਮੇਰੇ ਵੀਰੋ।
ਜੈਕਾਰੇ ਦੇ ਨਾਲ ਅੱਗੇ ਵੱਲ ਵਧਦਾ ਮੇਰੇ ਵੀਰੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੱਕੀ ਕਹਿੰਦੇ ਗੋਲਡ ਸਮਿਥ ਮੇਰੇ ਵੀਰੋ ਇਸ ਵੇਲੇ। ਐਨ ਕਹਿੰਦੇ ਗੱਲ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ।
ਖੇਡ ਮੈਦਾਨ ਦੇ ਵਿੱਚ ਕਹਿੰਦੇ crocodile ਆਪਾਂ ਮਗਰਮੱਛ ਕਹਿ ਲਈਏ ਤਾਂ ਮੇਰੇ ਵੀਰੋ ਅਤਕਥਨੀ ਨਹੀਂ ਹੋਵੇਗੀ। 11,000 ਹਰਜੀਤ ਬਾਲਾ ਡਬਾਈ ਤੇ ਬਿੰਦਰ ਪੰਚ, ਜੇ ਪਹਿਲੇ ਤੇ ਖੜੇ ਟਰੈਕਟਰ ਦੀ ਮੈਰਿਟ ਟੁੱਟਦੀ ਆ, 11,000 ਦੇ ਮਾਨ ਸਨਮਾਨ ਹੋਣਗੇ ਮੇਰੇ ਵੀਰੋ, 11,000 ਦੇ ਮਾਨ ਸਨਮਾਨ ਹੋਣਗੇ। ਰੈਡੀ ਹੋ ਜੀ ਕਣੀਆਂ ਵਾਲੇ? ਚਲੋ ਸਰ ਜੀ, ਲਾਓ ਸਾਹਮਣੇ। ਆ ਦੌੜ ਗਿਆ, ਆ ਦੌੜ ਗਿਆ ਸਾਹਮਣੇ ਜੌਂਡੀਅਰ, ਕਹਿੰਦੇ crocodile ਜਾ ਰਿਹਾ। ਓਏ ਮੋਗੇ ਜ਼ਿਲ੍ਹੇ ਦਾ ਕਹਿੰਦੇ ਆਹ ਟਰੈਕਟਰ crocodile ਮੇਰੇ ਵੀਰੋ ਪ੍ਰਸਿੱਧ ਹੋ ਗਿਆ, ਪ੍ਰਸਿੱਧ ਹੋ ਗਿਆ ਮੇਰੇ ਵੀਰੋ। ਐਨ ਲੱਕੀ ਆ ਕਹਿੰਦੇ, ਆਹ ਪਾਇਲਟ ਨੂੰ ਲੱਕੀ ਕਹਿੰਦੇ ਆ, ਇਹਨੂੰ ਬਹੁਤੇ ਮੁੰਡੇ ਪਿਆਰ ਕਰਦੇ ਆ, ਇਹਨੂੰ ਕਹਿੰਦੇ ਦੁਨੀਆ ਜਾਣਦੀ ਆ। ਪਰ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਟਰੈਕਟਰ ਦੇਖੋ ਮੇਰੇ ਵੀਰੋ, ਕਮਾਲ ਕਰਦਾ ਜਾ ਰਿਹਾ, ਕਮਾਲ ਕਰਦਾ ਜਾ ਰਿਹਾ ਓਏ।
ਕਮਾਲ ਕਰਦਾ ਜਾ ਰਿਹਾ ਮੇਰੇ ਵੀਰੋ। ਮੁੰਡਾ ਕਹਿੰਦੇ ਮੋਗੇ ਵਾਲਾ, ਆਓ ਮੋਗੇ ਜ਼ਿਲ੍ਹੇ ਤੋਂ ਪੁੱਜਿਆ ਹੋਇਆ। ਐਨ ਕਹਿੰਦੇ 6500 ਬੰਦਾ ਆਹ ਮੁੰਡੇ ਨੂੰ ਕਹਿੰਦੇ ਅੱਜ ਵੇਖਣ ਲਈ ਲਾਈਵ ਜੁੜ ਗਿਆ। ਬਹੁਤ ਵੱਡਾ ਧੰਨਵਾਦ ਆ। ਲਓ ਖੇਡ ਮੈਦਾਨ ਦੇ ਵਿੱਚ ਆਹ ਲੱਕੀ ਆਉਂਦਾ ਬਾਈ।
ਓ ਲੱਕੀ ਆਉਂਦਾ, ਲੱਕੀ ਆਉਂਦਾ, ਮੇਲਾ ਦੇਖੋ ਆਲੇ ਦੁਆਲੇ ਵਧਦਾ ਜਾਂਦਾ ਮੇਰੇ ਵੀਰੋ। ਜਦ ਲੱਕੀ ਦਾ ਮੈਚ ਚੱਲਦਾ, 6500 ਨਹੀਂ, ਉਧਰ ਕਹਿੰਦੇ 6500 ਦੀਆਂ ਗੱਲਾਂ ਨਹੀਂ ਹੁੰਦੀਆਂ। ਉਧਰ ਮਨਦੀਪ ਕਹਿੰਦਾ ਚਿੱਟੀ ਠੋਡੀ ਵਾਲਾ ਬਈ, ਕਹਿੰਦਾ ਫਾਲੋਅਰਜ਼ ਐਨ ਵਿਊ ਅਪ ਹੋ ਜਾਂਦੇ ਨੇ ਸਟਾਰ ਫਤਿਹ ਲਾਈਵ ਟੀਵੀ ਦੇ ਉੱਤੇ। ਅੱਜ ਮੇਲਾ ਨਿਹੋਲਕੇ ਵਾਲੇ ਜਗਦੀਪ ਦੇ ਪਿੰਡ ਚੱਲਦਾ ਮੇਰੇ ਵੀਰੋ, ਜਗਦੀਪ ਦੇ ਪਿੰਡ ਚੱਲਦਾ ਓਏ ਮੇਲਾ ਜੱਗਿਆ।
ਆਹ ਮੇਲਾ ਕਹਿੰਦੇ ਨਿਹੋਲਕੇ ਪਿੰਡ ਦੇ ਵਿੱਚ ਚੱਲਦਾ, 7000 ਬੰਦਾ ਲਾਈਵ ਦੇਖਦਾ ਅੱਜ ਦੇ ਮੇਲੇ ਨੂੰ, 7000 ਆਹ ਬੰਦਾ ਲਾਈਵ ਦੇਖਦਾ। ਲੱਕੀ ਕਹਿੰਦੇ ਇਸ ਵੇਲੇ 7300 ਹੋ ਗਿਆ ਲਾਡੀ ਬਾਈ ਲਾਈਵ।
ਓਏ ਵਧਦੇ ਜਾਂਦਾ, 7500 ਦੇ ਲਾਗੇ ਜਾਣੀ ਆ ਗੱਲ, ਪਰ ਆਹ ਸਾਹਮਣੇ ਲੱਕੀ, ਲੱਕੀ, ਲੱਕੀ crocodile, ਓਏ ਆ ਗਿਆ ਲੱਕੀ crocodile ਆ, ਲੱਕੀ crocodile ਆ, ਮੁੰਡੇ ਨੇ ਵਧਾ ਕੇ ਆਹ ਸਾਹਮਣੇ ਲੈ ਗਿਆ। ਮੈਂ ਪਹਿਲਾਂ ਵੀ ਦੱਸਿਆ, ਦੱਸਿਓ ਜੀ ਟਾਈਮ ਇਹਦਾ।
ਇਹਦਾ ਸਮਾਂ ਜੀ 1 ਮਿੰਟ 38 ਸੈਕਿੰਡ ਤੇ 47 ਮਾਈਕਰੋ ਮੇਰੇ ਵੀਰੋ, 1:38:47 ਦਾ ਸਮਾਂ ਲੱਗਿਆ ਮੇਰੇ ਵੀਰੋ। ਇਹ ਲੱਕੀ ਕ੍ਰੋਕੋਡਾਈਲ ਦਾ ਮੈਚ ਸੀਗਾ। ਇਦੋਂ ਅਗਲਾ ਸ਼੍ਰੀ ਚਮਕੌਰ ਸਾਹਿਬ ਵਾਲਿਆਂ ਦਾ ਜਿਹੜਾ ਟਰੈਕਟਰ ਆ ਮੇਰੇ ਵੀਰੋ, ਉਹ।